ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੀਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਪੁੱਤ ਜੀ, ਕੀ ਹਾਲ, ਠੀਕ ਠਾਕ ਜੇ?
ਹਾਂਜੀ, ਚੜ੍ਹਦੀ ਕਲਾ ਬੀਜੀ, ਤੁਸੀਂ ਸੁਣਾਓ?
ਹੋਰ ਬੱਚੇ ਠੀਕ ਹੈ? ਮੇਰਾ ਸਿਰ ਦਾ ਤੇਰਾ ਸਾਈਂ ਠੀਕ ਆ?
ਹਾਂਜੀ, ਚੜ੍ਹਦੀ ਕਲਾ ਬੀਜੀ।
ਚਲੋ ਸ਼ੁਕਰ ਮਾਂ ਦਾ ਸ਼ੁਕਰ, ਧੀਏ ਰਾਜੀ ਰਵੇਂ, ਬੱਚੇ ਰਾਜੀ ਰਹਿਣ ਤੇਰੇ।
ਹਾਂਜੀ ਬੀਜੀ, ਅੱਜ ਮੈਂ ਤੁਹਾਨੂੰ ਪੁੱਛਣਾ ਸੀਗਾ।
ਹਾਂਜੀ।
ਆਪਾਂ ਅੱਜ ਕੱਲ੍ਹ ਹੁਣ ਪ੍ਰਸ਼ਾਦਾ ਛਕਦੇ ਹਾਂ, ਰੋਟੀਆਂ ਜਿਹੜੀਆਂ ਕਣਕ ਦੀਆਂ ਹੁੰਦੀਆਂ, ਮੱਕੀ ਦੀਆਂ ਹੁੰਦੀਆਂ ਨੇ, ਤੇ ਪੁਰਾਣੇ ਸਮਿਆਂ ਦੇ ਵਿੱਚ ਵੀ ਆਹੀ ਦੋ ਤਰ੍ਹਾਂ ਦੀਆਂ ਰੋਟੀਆਂ ਹੀ ਕਿ ਹੋਰ ਵੱਖਰੇ ਵੱਖਰੇ ਤਰ੍ਹਾਂ ਦੇ ਪ੍ਰਸ਼ਾਦੇ ਬਣਾਉਂਦੇ ਸੀ?
ਪਿਛਲੇ ਪ੍ਰਸ਼ਾਦੇ ਤੈਨੂੰ ਮੈਂ ਦੱਸਾਂ ਤੇ ਪੁੱਤ ਜੀ, ਮੈਂ ਤੈਨੂੰ ਇਹ ਗੱਲ ਦੱਸੀ, ਪਰ ਪਿਛਲੇ ਪ੍ਰਸ਼ਾਦੇ ਜਿਹੜੇ ਸੀ ਨਾ, ਉਹ ਹੈਗੇ ਸੀ, ਹੋਰ ਵੀ ਹੈਗੇ ਸੀ।
ਅੱਛਾ।
ਇੱਕ ਤੇ ਤੁਸੀਂ ਲਾ ਲਓ, ਆਪਾਂ ਜਵਾਰ ਕਹਿ ਦਿੰਦੇ, ਕਈ ਮੱਕੀ ਕਹਿ ਦਿੰਦੇ ਆ।
ਹਾਂਜੀ।
ਲਾਲ ਜਵਾਰ ਤੇ ਚਿੱਟੀ ਜਵਾਰ ਹੈਗੀ ਇੱਕੋ ਚੀਜ਼ ਆ। ਤੇ ਕਈ ਲਾਲ ਜਵਾਰ ਨੂੰ ਲਾਲ ਜਵਾਰ ਕਹਿ ਦਿੰਦੇ, ਚਿੱਟੀ ਨੂੰ ਮੱਕੀ ਕਹਿ ਦਿੰਦੇ, ਪਰ ਲਫ਼ਜ਼ ਇੱਕੋ ਹੀ ਆ, ਚੀਜ਼ ਇੱਕ ਹੀ ਆ, ਦੁਕਾਨਾਂ ਵਾਲਿਆਂ ਦੋ ਲਾ ਲਈਆਂ।
ਅੱਛਾ।
ਇੱਕ ਹੁੰਦਾ ਸੀ ਬਾਜਰਾ।
ਅੱਛਾ।
ਇੱਕ ਹੁੰਦਾ ਸੀ ਮੱਡਲ।
ਮੱਡਲ।
ਤੇ ਇੱਕ ਹੁੰਦਾ ਸੀ ਕੋਦਰਾ, ਜਿਹੜਾ ਬਾਬੇ ਨਾਨਕ ਨੇ ਰੋਟੀ ਖਾਧੀ ਜਿਹਦੀ।
ਅੱਛਾ। ਅੱਛਾ।
ਇਹ ਜਿਹੜੀਆਂ ਦੋ ਚੀਜ਼ ਤੇ ਚਾਰ ਰੋਟੀਆਂ ਹੋ ਗਈਆਂ।
ਹੂੰ।
ਇਹਨਾਂ ਚੌਵਾਂ ਦੇ ਵਿੱਚ ਜਿਹੜੀ ਜਵਾਰ ਦੀ ਰੋਟੀ ਸੀ ਨਾ, ਉਹਨੂੰ ਉਹ ਥੋੜ੍ਹੇ ਜਿਹੇ ਥੋੜ੍ਹੇ ਘਿਓ 'ਚ ਵੀ ਖਾਧੀ, ਥੋੜ੍ਹੇ 'ਚ ਨਹੀਂ, ਉਹਨੂੰ ਵੀ ਘਿਓ ਬਹੁਤ ਲੱਗਦਾ ਸੀ ਉਸ ਤਰ੍ਹਾਂ।
ਹੂੰ।
ਇਸ ਤਰ੍ਹਾਂ ਹੀ ਵੀ ਉਹਨੂੰ ਜੇ ਦੋ ਰੋਟੀਆਂ ਖਾਧੇ, ਉਹਨਾਂ ਕੜਛੀ ਘਿਓ ਬੰਦਾ ਖਾ ਲੈਂਦਾ ਸੀ।
ਅੱਛਾ, ਵਾਓ!
ਤੇ ਜਿਹੜੀ ਬਾਜਰੇ ਦੀ ਰੋਟੀ ਸੀ, ਉਹਦੇ ਵਿੱਚ ਦੋ ਕੜਛੀਆਂ ਘਿਓ ਦੀਆਂ ਪੈ ਜਾਂਦੀਆਂ, ਤਿੰਨ ਵੀ ਪੈ ਜਾਂਦੀਆਂ ਸੀ। ਉਹ ਇੰਨਾ ਖੁਸ਼ਕ ਹੁੰਦੀ ਸੀ। ਤੇ ਮੱਡਲ ਵੀ ਉਸ ਤਰ੍ਹਾਂ ਦਾ, ਮੱਡਲ ਵੀ ਇਸ ਤਰ੍ਹਾਂ ਬਾਜਰੇ ਵਰਗਾ ਹੀ ਹੁੰਦਾ ਸੀ।
ਅੱਛਾ ਅੱਛਾ।
ਤੇ ਜਿਹੜਾ ਕੋਦਰਾ ਸੀ, ਉਹ ਵੀ ਬਹੁਤ ਖੁਸ਼ਕ ਸੀ, ਉਹਦੇ 'ਚ ਵੀ ਬਹੁਤ ਘਿਓ ਪੈਂਦਾ ਸੀ। ਹਿਸਾਬ ਨਾਲ ਤੁਸੀਂ ਜਾਣੋ, ਇੱਕ ਦੋ ਕੁ ਰੋਟੀਆਂ ਬੰਦਾ ਪਾ ਕੇ ਉਹ ਕੁੱਟ ਕੇ ਵਿੱਚ ਖਾ ਲੈਂਦਾ ਸੀ। ਅੱਛਾ,
ਕੁੱਟ ਕੇ ਖਾਂਦੇ, ਨਾ ਕਿ ਆਟੇ 'ਚ ਨਹੀਂ, ਹੈ ਨਾ?
ਨਹੀਂ ਨਹੀਂ, ਰੋਟੀ ਰੋਟੀ ਪਕਾਉਣੀ, ਰੋਟੀ ਪੱਕਦੀ ਜਦੋਂ ਮਕਈ ਦਾ ਆਟਾ ਘੜ ਕੇ ਪਕਾਈ ਦੀ ਸੀ ਹੱਥਾਂ ਨਾਲ।
ਗੁੰਨੇ ਹੋਏ ਆਟੇ 'ਚ ਨਹੀਂ। ਅੱਛਾ। ਹਾਂ ਹਾਂ।
ਮਲਣਾ ਪਿਆ ਆਟਾ ਮੱਕੀ ਦੇ ਆਟੇ ਨੂੰ, ਫਿਰ ਉਹ ਘੜ ਕੇ ਰੋਟੀ ਪਕਾਉਣੀ ਆ।
ਹੂੰ। ਤੇ ਜੁੜਦੀ ਫਿਰ ਜੁੜ ਜਾਂਦੀ ਸੀ?
ਵੇਲਣੇ, ਹਾਂ, ਵੇਲਣੀ ਨੇ, ਵੇਲਣੇ ਨਹੀਂ, ਹੱਥਾਂ ਨਾਲ, ਮੈਂ ਹੱਥਾਂ ਨਾਲ ਪਕਾਉਣੀ ਆ। ਮਕਈ ਦੀਆਂ ਰੋਟੀਆਂ ਹੱਥਾਂ ਨਾਲ, ਜਿਵੇਂ ਹੁਣ ਘਰ ਹੱਥਾਂ ਨਾਲ ਪਕਾਉਣੀ, ਉਹਨਾਂ ਨਹੀਂ ਉਹ ਤੱਪ ਕੇ ਪਕਾਉਂਦੇ, ਮੈਂ ਹੱਥਾਂ ਨਾਲ ਪਕਾਉਂਦੀ।
ਅੱਛਾ, ਹੱਥਾਂ ਨਾਲ।
ਇਹ ਸਾਰੀ ਰੋਟੀ ਹੱਥਾਂ ਨਾਲ ਆਟਾ ਮਲਣਾ ਵਾ ਪਹਿਲਾਂ, ਤੇ ਫਿਰ ਉਹਨੂੰ ਹੱਥਾਂ ਦੇ ਨਾਲ ਥੱਪ ਕੇ ਪਕਾਉਣੀ, ਜਿੱਦਾਂ ਤੰਦੂਰ ਤੇ ਰੋਟੀ ਲਾਈ ਦੀ।
ਅੱਛਾ। ਹੂੰ ਹੂੰ। ਅੱਛਾ।
ਉਹ ਫਿਰ ਰੋਟੀ ਜ਼ਿਆਦਾ ਘਿਓ ਨਾਲ ਖਾਧੀ ਜਾਂਦੀ ਸੀ, ਰੋਟੀ ਖੁਸ਼ਕ ਬਹੁਤ ਹੁੰਦੀ ਸੀ। ਉਹ ਰੋਟੀ ਬੰਦੇ ਜਦੋਂ ਖਾਂਦੇ ਸੀ ਨਾ, ਉਹਨਾਂ ਨੂੰ 12 ਵਜੇ ਤੱਕ ਉਹਨੂੰ ਕੋਈ ਨਾਲ ਦਹੀਂ ਦੀ ਕੌਲੀ ਲੈ ਲੈਣੀ, ਨਾਲ ਲੱਸੀ ਪੀ ਲੈਣੀ, ਉਹਨਾਂ ਨੂੰ 12 ਵਜੇ ਤੱਕ ਕੋਈ ਲੋੜ ਨਹੀਂ ਸੀ ਪੈਂਦੀ ਕੋਈ ਚੀਜ਼ ਖਾਣ ਦੀ।
ਹੂੰ। ਅੱਛਾ।
ਬੰਦੇ ਰੱਜੇ ਹੁੰਦੇ ਸੀ ਤੇ ਬੰਦਿਆਂ ਨੂੰ ਗੁੱਸਾ ਵੀ ਨਹੀਂ ਚੜ੍ਹਦਾ ਹੁੰਦਾ। ਆਮ ਬੰਦਿਆਂ ਨੂੰ ਗੁੱਸਾ ਚੜ੍ਹਦਾ ਭੁੱਖ ਦੇ ਨਾਲ।
ਹੂੰ ਹੂੰ।
ਤੇ ਉਦੋਂ ਬੰਦੇ ਰੱਜੇ ਹੁੰਦੇ ਸੀ ਇਹੋ ਜਿਹੀਆਂ ਚੀਜ਼ਾਂ ਨਾਲ, ਤੇ ਮੁੜ ਕੇ ਉਹਨਾਂ ਨੂੰ ਗੁੱਸਾ ਵੀ ਨਹੀਂ ਚੜ੍ਹਦਾ, ਰੋਟੀ ਐਂ ਪ੍ਰੇਮ ਨਾਲ ਖਾਂਦੇ ਸੀ।
ਹੂੰ ਹੂੰ।
ਤੇ ਬਾਅਦ 'ਚ ਜਦੋਂ 12 ਵਜੇ ਰੋਟੀ, ਫਿਰ ਸਬਜ਼ੀ ਬਣ ਜਾਣੀ, ਦਾਲ ਸਬਜ਼ੀ ਬਣ ਜਾਣੀ, ਫਿਰ ਉਹਦੇ ਨਾਲ ਰੋਟੀਆਂ ਖਾ ਲੈਣੀਆਂ, ਤੇ ਉਦੋਂ ਤੰਦੂਰੇ ਲਾ ਲੈਣੀਆਂ, ਉਹ ਖਾ ਲੈਣੀਆਂ।
ਹੂੰ। ਹਾਂ ਹਾਂ।
ਇਸ ਕਰਕੇ ਵੀ ਰੋਟੀਆਂ ਚਾਰ ਪੰਜ ਤਰ੍ਹਾਂ ਦੀਆਂ, ਛੋਲਿਆਂ ਦੇ ਆਟੇ ਰੋਟੀ ਹੈਗੀ ਸੀ, ਕੋਈ ਚਣੇ ਕਹਿ ਦਿੰਦਾ, ਕੋਈ ਛੋਲੇ ਕਹਿ ਦਿੰਦਾ, ਉਹ ਵੀ ਰੋਟੀ ਲੂਣ ਵਾਲੀ ਬੜੀ ਵਧੀਆ ਬਣਦੀ, ਗੰਢੇ ਪਾਉਣੇ ਵਿੱਚ ਉਹਨਾਂ ਦੇ, ਲੂਣ ਪਾਉਣਾ, ਕਾਲੀ ਮਿਰਚ ਮਾੜੀ ਜਿਹੀ ਪਾਉਣੀ, ਗੰਢੇ ਪਾਉਣੇ, ਅਦਰਕ ਪਾ ਲਓ ਭਾਵੇਂ, ਉਹ ਰੋਟੀ ਹਰੀਆਂ ਮਿਰਚਾਂ ਪਾ ਲਓ, ਹਰੇ ਗੰਢੇ, ਉਹ ਰੋਟੀ ਬਹੁਤ ਸੋਹਣੀ ਬਣਦੀ ਸੀ।
ਹੂੰ ਹੂੰ। ਹੂੰ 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 ਹੂੰ
ਛੋਲਿਆਂ ਦੇ ਆਟੇ ਦੀ ਵੀ, ਆਪਣੀ ਵੇਸਣ ਦੀ ਬਣਾ ਲਓ। ਵੇਸਣ ਦੀ ਬਣਾਉਂਦੇ ਨਿਰੇ ਜਿੱਦਾਂ ਪੀਸ ਲਈਦੇ ਸੀ ਛਿੱਕੜਾਂ ਸਣੇ।
ਹੂੰ ਹੂੰ
ਉਦੋਂ ਸਾਰਾ ਹੀ ਆਟੇ ਜਿਹੜੇ ਚੱਕੀ ਪੀਂਹਦੇ ਸੀ ਜਾਂ ਖਰਾਸ ਹੁੰਦੇ ਸੀ ਤੇ ਜਾਂ ਘਰਾਟ ਹੁੰਦੇ ਸੀ।
ਹੂੰ। ਅੱਛਾ। ਹੂੰ।
ਆਹ ਮਸ਼ੀਨਾਂ ਤੇ ਬਾਅਦ 'ਚ ਚੱਲੀਆਂ। ਇਸ ਕਰਕੇ ਉਦੋਂ ਇਹੋ ਜਿਹੀਆਂ ਚੀਜ਼ਾਂ ਬਹੁਤ ਸੀ।
ਅੱਛਾ।
ਅਤੇ ਇੱਕ ਹੁੰਦੇ ਸੀ, ਇੱਕ ਹੁਣ ਤਾਂ ਹੈਗੇ ਨਾ ਚੌਲ ਇੱਕ ਬਾਸਮਤੀ ਚੌਲ।
ਹੂੰ
ਉਦੋਂ ਹੁੰਦੇ ਸੀ, ਇੱਕ ਚੌਲ ਹੋ ਗਏ ਬਾਸਮਤੀ ਦੇ, ਇੱਕ ਹੁੰਦੇ ਸਵਾਂਕ ਦੇ ਚੌਲ, ਇੱਕ ਹੁੰਦੇ ਕੰਗਣੀ ਦੇ ਚੌਲ।
ਹੂੰ।
ਉਹ ਜਿਹੜੀ ਕੰਗਣੀ ਹੈ ਨਾ, ਕੰਗਣੀ ਦਾ ਤਾਂ ਪਤਾ ਨਹੀਂ ਕਿਸੇ ਨੂੰ ਹੁਣ ਕੀ ਚੀਜ਼ ਆ।
ਅੱਛਾ। ਹੂੰ।
ਕੰਗਣੀ ਜਵਾਰ ਦੀਆਂ ਵੱਟਾਂ 'ਤੇ BijiDi ਸੀ, ਜਦੋਂ ਜਵਾਰ BijiDi ਸੀ ਨਾ, ਉਹ ਕੰਗਣੀ ਉਦੋਂ BijiDi ਸੀ।
ਅੱਛਾ।
ਅਤੇ ਜਿਹੜੇ ਸਵਾਂਕ ਦੇ ਚੌਲ ਜਿਹੜੇ ਉਹ ਮਿੱਠੇ ਹੁੰਦੇ ਸੀ, ਉਹ ਥੋੜ੍ਹੇ ਦੁੱਧ 'ਚ ਵੀ ਬਣ ਜਾਂਦੇ ਸੀ ਅਤੇ ਥੋੜ੍ਹੇ ਦੁੱਧ ਨਾਲ ਖਾਧੇ ਵੀ ਜਾਂਦੇ ਸੀ।
ਹੂੰ। ਅੱਛਾ।
ਜਿਹੜੇ ਕੰਗਣੀ ਦੇ ਚੌਲ ਸੀ ਨਾ, ਉਹ ਦੁੱਧ 'ਚ ਪਾਇਆ ਵੀ ਨਹੀਂ ਲੰਘਦੇ, ਲੱਸੀ 'ਚ ਪਾਇਆ ਵੀ ਨਹੀਂ ਲੰਘਦੇ। ਉਹ ਇੰਨੇ ਖੁਸ਼ਕ ਚੌਲ ਹੁੰਦੇ ਸੀ।
ਅੱਛਾ।
ਉਹਨੂੰ ਮਿੱਠੇ ਵੀ ਰਿੰਨ੍ਹਣੇ, ਮਿੱਠੇ ਰਿੰਨ ਕੇ ਦਹੀਂ ਨਾਲ ਵੀ ਖਾਣੇ, ਤਾਂ ਵੀ ਸੰਘ ਚੜ੍ਹਦੇ ਸੀ।
ਹੂੰ। ਅੱਛਾ।
ਅਤੇ ਇਹ ਜਿਹੜਾ ਸਵਾਂਕ ਦੇ ਚੌਲ ਜਿਹੜੇ, ਇਹ ਸਭ ਤੋਂ ਵਧੀਆ, ਜਦੋਂ ਨਰਾਤੇ ਹੁੰਦੇ ਆ, ਰੱਖਦੇ ਲੋਕੀ ਨਰਾਤੇ, ਉਦੋਂ ਸਵਾਂਕ ਦੇ ਚੌਲ ਖਾਂਦੇ ਸੀ ਜ਼ਿਆਦਾ।
ਅੱਛਾ।
ਹਾਂ, ਸਾਰੇ ਨਰਾਤਿਆਂ 'ਚ ਸਵਾਂਕ ਦੇ ਚੌਲ ਹੀ ਖਾਣੇ।
ਹੂੰ।
ਉਹ ਇੱਕ ਤਾਂ ਬਰੀਕ ਬੜੇ ਹੁੰਦੇ ਸੀ ਅਤੇ ਉਹ ਬਣ ਵੀ ਛੇਤੀ ਜਾਂਦੇ, ਦੁੱਧ 'ਚ ਵੀ ਬਣ ਜਾਂਦੇ ਛੇਤੀ।
ਹੂੰ।
ਉਹ ਮਿੱਠੇ ਵੀ ਚੰਗੇ ਲੱਗਦੇ, ਫਿੱਕੇ ਵੀ ਚੰਗੇ ਲੱਗਦੇ, ਖੀਰ ਵੀ ਚੰਗੀ ਲੱਗਦੀ ਸੀ।
ਅੱਛਾ।
ਕੰਗਣੀ ਦੇ ਚੌਲ ਬੜੇ ਹੁੰਦੇ ਸੀ, ਉਹ ਬਹੁਤ ਖੁਸ਼ਕ ਚੌਲ ਹੁੰਦੇ ਸੀ। ਉਹ ਚੀਜ਼ਾਂ ਹੁਣ ਹੈ ਨਹੀਂ ਗੀਆਂ। ਅਜੇ ਸ਼ਾਇਦ ਹੋਰ ਪਾਸੇ ਕਿਤੇ ਹੋਣ ਤਾਂ ਕੋਈ ਨਹੀਂ।
ਹੂੰ।
ਅਤੇ ਇੱਕ ਮੈਂ ਗੱਲ ਭੁੱਲ ਗਈ ਹਾਂ ਵੀ ਮੇਰੇ ਵੀ ਪੁੱਤ ਜਿਹੜੇ ਮੈਨੂੰ ਨਾ ਯਾਦ ਕਰਦੇ ਆ, ਅੰਤ ਜੰਮੂ ਵਾਲੇ,
ਅੰਤਰਿਕਸ਼ ਵੀਰ।
ਅੰਤਰਿਕਸ਼ ਪੁੱਤ ਮੇਰਾ, ਅਤੇ ਇੱਕ ਮੇਰਾ ਪਰਵਿੰਦਰ ਪੁੱਤ ਯਾਦ ਕਰਦਾ ਮੈਨੂੰ।
ਹੂੰ। ਹੂੰ।
ਉਹ ਮੈਨੂੰ ਬਹੁਤ ਪਿਆਰ ਕਰਦੇ, ਮੇਰੀ ਬੜੀ ਗੱਲਾਂ ਬਾਤਾਂ ਮੇਰੀਆਂ ਸੁਣਦੇ ਆ ਅਤੇ ਮੈਂ ਵੀ ਉਹਨਾਂ ਨੂੰ ਬਹੁਤ ਪਿਆਰ ਕਰਦੀ ਵੀ ਮੇਰੇ ਬੜੇ ਪਿਆਰੇ ਪੁੱਤ ਆ। ਜਦੋਂ ਮੈਂ ਗੱਲ ਕਰਦੀ ਹਾਂ, ਮੈਂ ਉਦੋਂ ਉਹਨਾਂ ਦੀ ਗੱਲ ਸੁਣਦੀ ਹਾਂ। ਅਤੇ ਹੋਰ ਵੀ ਜੇ ਕੋਈ ਉਹਨਾਂ ਨੇ ਮੈਨੂੰ ਉਹਨਾਂ ਪੁੱਛਣਾ ਹੋਵੇ ਕੋਈ ਗੱਲ, ਤਾਂ ਉਹ ਮੈਨੂੰ ਪੁੱਛ ਸਕਦੇ ਆ। ਉਹ ਮੇਰੇ ਬੜੇ ਪਿਆਰੇ ਪੁੱਤ, ਮੈਨੂੰ ਬਹੁਤ ਪਿਆਰ ਕਰਦੇ ਆ। ਮੈਂ ਸਾਰਿਆਂ ਦੀ ਬੀਜੀ ਹਾਂ ਅਤੇ ਬਹੁਤ ਬਹੁਤ ਧੰਨਵਾਦ ਆ ਬੱਚਿਆਂ ਦਾ। ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।